ਅੱਖਾਂ ਗਈਆਂ, ਜਹਾਨ ਗਿਆ, ਦੰਦ ਗਏ, ਸਵਾਦ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Desh Duniya ਤੇ ਮੈਂ ਹਾਂ ਤੀਰਥ ਸਿੰਘ ਸਨੇਰ। ਅੱਜ ਸ੍ਰੀ ਸੁਖਮਨੀ ਸਾਹਿਬ ਸੇਵਾ ਸੋਸਾਇਟੀ ਵੱਲੋਂ ਜਿਹੜਾ ਅੱਖਾਂ ਦਾ ਇੱਕ ਫ੍ਰੀ ਕੈਂਪ ਲਗਾ ਰਿਹਾ। ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਜਿੱਥੇ ਅਸੀਂ ਪ੍ਰਬੰਧਕ ਕਮੇਟੀ ਦੇ ਨਾਲ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਪ੍ਰਬੰਧਕ ਕਮੇਟੀ ਹੈ, ਗੱਲਬਾਤ ਕਰਾਂਗੇ ਸਾਡੇ ਨਾਲ ਪ੍ਰਧਾਨ ਜੀ। ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਅੱਜ ਕੈਂਪ ਆ, ਇਹ ਕਿੰਨਵਾਂ ਲਗਾਇਆ ਜਾ ਰਹੇ ਹੋ ਤੇ ਇੱਥੇ ਕਿੰਨੇ ਕੁ ਲੋਕ ਪਹੁੰਚ ਰਹੇ ਆ?
ਅੱਜ ਦਾ ਜੋ ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ ਹੈ, ਇਸ ਦੇ ਵਿੱਚ ਇਹ 26ਵਾਂ ਆਪਰੇਸ਼ਨ ਕੈਂਪ ਹੈ ਜੀ। ਇਸ ਤੋਂ ਪਹਿਲਾਂ 25 ਕੈਂਪ ਪਹਿਲਾਂ ਲਗਾ ਚੁੱਕੇ, ਬਹੁਤ ਸਫਲ ਰਹੇ ਹਨ। ਸੰਗਤਾਂ ਦੀ ਇਹ ਸੇਵਾ ਨੂੰ ਮੁੱਖ ਰੱਖਦੇ ਹੋਏ ਅਸੀਂ ਇਹ ਉਪਰਾਲਾ ਕੀਤਾ ਹੈ। ਸਾਰੇ ਮੈਂਬਰਾਂ ਨੇ ਰਲ ਮਿਲ ਕੇ ਹਰ ਸਾਲ ਸੇਵਾ ਕਰਦੇ ਹਾਂ। ਸੋ ਅੱਜ ਜੋ ਹੁਣ ਤੱਕ 300 ਮਰੀਜ਼ ਸਾਡੇ ਕੋਲੇ ਪਹੁੰਚ ਚੁੱਕਾ ਹੈ ਤੇ ਅਜੇ ਹੋਰ ਵੀ ਮਰੀਜ਼ ਦੁਪਹਿਰ ਤੱਕ ਸਾਡੇ ਕੋਲੇ ਪਹੁੰਚ ਜਾਣ, ਲਗਭਗ 500 ਤੋਂ ਉੱਪਰ ਮਰੀਜ਼ ਆ ਜਾਂਦਾ ਹੈ ਤੇ ਇਸ ਤਰ੍ਹਾਂ ਇਹ ਸੇਵਾ ਕਰਕੇ ਅਸੀਂ ਵਡਭਾਗੇ ਬਣਦੇ ਹਾਂ।
ਜੇ ਗੱਲ ਕਰੀਏ, ਕਈਆਂ ਦੇ ਲੈਂਸ ਪੈਣੇ ਆ, ਕਈਆਂ ਦੇ ਆਪਰੇਸ਼ਨ ਹੋਣੇ ਆ, ਕੀ ਉਹ ਮੁਫਤ ਕੀਤਾ ਜਾਊਗਾ ਕਿ ਪੇਮੈਂਟ ਲੈ ਕੇ ਕੀਤਾ?
ਇਹ ਜੀ ਜੋ ਮੁਫਤ, ਪਹਿਲਾਂ ਆਪ ਜੀ ਨੂੰ ਦੱਸਿਆ ਕਿ ਬਿਲਕੁਲ ਮੁਫਤ ਆਪਰੇਸ਼ਨ ਕੈਂਪ ਹੈ ਇਹ, ਇੱਕ ਵੀ ਰੁਪਈਆ ਨਹੀਂ ਲਿਆ ਜਾਂਦਾ। ਸਾਰੀ ਸੇਵਾ ਅਸੀਂ ਆਪ ਕਰਦੇ ਹਾਂ, ਮਰੀਜ਼ਾਂ ਨੂੰ ਲਿਜਾਣ ਲਿਆਉਣ ਦਾ ਵੀ ਪ੍ਰਬੰਧ ਕਰਦੇ ਹਾਂ ਔਰ ਜੋ ਲੰਗਰ ਪਾਣੀ ਦਾ ਵੀ ਪ੍ਰਬੰਧ ਇੱਥੇ ਹੁੰਦਾ ਹੈ। ਸਾਰੇ ਰਲ ਮਿਲ ਕੇ ਸੇਵਾ ਅਸੀਂ ਹੱਥੀਂ ਕਰਦੇ ਹਾਂ ਤੇ ਕੋਈ ਵੀ ਰੁਪਈਆ ਨਹੀਂ ਲਿਆ ਜਾਂਦਾ ਜੀ, ਬਿਲਕੁਲ ਮੁਫਤ ਹੈ ਜੀ।
ਸਾਹਿਬ ਆ ਜੋ ਅੱਖਾਂ ਚੈੱਕ ਕਰਦੇ ਪਏ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ ਜੀ, मैं डॉक्टर विकास शुक्ला लोयंस आई हॉस्पिटल फिरोजपुर से।
जी। जी।
आज सिंह सभा गुरुद्वारा जीरा में मोतियाबिंद का कैंप लगाया हुआ है, जिसका ऑपरेशन निशुल्क किया जाएगा। वहाँ पे मरीजों को खाना, रहने की व्यवस्था और ऑपरेशन के बाद जो एक महीने की दवाइयाँ, वो बिल्कुल मुफ्त दी जाएंगी।
जी।
और इसको ऑपरेशन कल वहाँ पे फिरोजपुर में ले जाया जाएगा, वहाँ पे फ्री किया जाएगा।
ਅੱਜ ਦਾ ਕੈਂਪ ਜਿਹੜਾ ਬਹੁਤ ਸਕਸੈਸਫੁਲ ਹੈਗਾ, ਲੋਕਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਵਾ ਤੇ ਡਾਕਟਰ ਸਾਹਿਬ ਆਏ ਆ, ਸਮੁੱਚੀ ਟੀਮ ਹੈਗੀ ਆ। ਪਰਮਾਤਮਾ ਅੱਗੇ ਇਹੀ ਦੁਆ ਕਰਦੇ ਆ ਕਿ ਜਿਹੜੇ ਪੇਸ਼ੈਂਟਸ ਦੇ ਆਪਰੇਸ਼ਨ ਹੋਣੇ ਆ, ਆਪਰੇਟ ਹੋਣਾ ਹੈ, ਉਹ ਪਰਮਾਤਮਾ ਸਾਰਿਆਂ ਦੇ ਆਪਰੇਸ਼ਨ ਜਿਹੜਾ ਸਹੀ ਤਰੀਕੇ ਦੇ ਨਾਲ ਮਤਲਬ ਹੋ ਜਾਣ ਤੇ ਉਹ ਸਾਰੇ ਆਪਣੇ ਘਰਾਂ ਨੂੰ ਤੰਦਰੁਸਤ ਹੋ ਕੇ ਜਾਣ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ ਜੀ, ਮੈਂ ਅੱਖਾਂ ਅੰਦਰ ਚੈੱਕ ਕਰਾ ਕੇ ਆਇਆ ਡਾਕਟਰ ਸਾਹਿਬ ਕੋਲੋਂ ਜੀ। ਜੋ ਕੰਮ ਸਰਕਾਰਾਂ ਦੇ ਆ, ਉਹ ਸਰਕਾਰਾਂ ਨਹੀਂ ਕਰ ਰਹੀਆਂ, ਸੰਸਥਾ ਕਰ ਰਹੀਆਂ ਜੀ। ਇਹਨਾਂ ਦਾ ਬਹੁਤ ਫਾਇਦਾ ਗਰੀਬ ਜਨਤਾ ਨੂੰ। ਗਰੀਬ ਜਨਤਾ ਕਿੱਥੇ ਜਾਵੇ ਜੀ? ਗਰੀਬ ਜਨਤਾ ਨੇ ਤਾਂ ਪੈਸਾ ਵੇਖ, ਮੈਂ ਵੇਖੋ ਅੰਦਰੋਂ ਅੱਖਾਂ ਚੈੱਕ ਕਰਾ ਕੇ ਆਇਆ ਜੀ। ਦਵਾਈ ਫ੍ਰੀ ਦਿੱਤੀ, ਸਾਰਾ ਕੁਝ ਫ੍ਰੀ ਦਿੱਤਾ ਜੀ। ਬਹੁਤ ਸਹੂਲਤਾਂ, ਬਹੁਤ ਵਧੀਆ ਕੰਮ ਹੈ ਜੀ।